ਜੇ ਕਿਤੇ ਆਪਦੀ ਮਾਂ ਦੀ ਉਹੋ ਜਿਹੀ ਹਾਲਤ ਤੇ ਤੇ ਕੀ ਬੀਤਣੀ ਸੀ। ਮੇਰੇ ਰਿਸ਼ਤੇਦਾਰ ਜੋ ਵੀ ਹੈ ਮੈਨੂੰ ਫੋਨ ਆਈ ਜਾਂਦੇ ਵੀ ਆਹ ਕੀ ਤੇਰੇ ਪਿੰਡ ਚ ਇੱਕ ਤੇਰਾ ਪਿੰਡ ਇਹੋ ਜਿਹਾ ਵਾ, ਗੱਲ ਦਬਾਉਣੀ ਤਾਂ ਕੀ ਆ। ਮੇਰੀ ਮਿੱਟੀ ਮੇਰੀ ਤਾਂ ਘਰ, ਮੇਰਾ ਤਾਂ ਪਰਿਵਾਰ ਉੱਜੜ ਗਿਆ। ਲੋਕਾਂ ਐਡਾ ਬੜਾ ਗੱਲ ਜੋ ਉਸ ਬੰਦੇ ਨੇ ਮੇਰੀ ਘਰ ਵਾਲੀ ਦੀ ਹਾਲਤ ਕੀਤੀ, ਇੱਕੜ ਦਾ ਕੀ ਦੁਸ਼ਮਣ। ਸਿਰ ਖੁੱਲ੍ਹਾ ਪਿਆ, ਗਲ 'ਚ ਉਹਦੇ ਚੁੰਨੀ ਆਹ ਸਾਰੇ ਦਾਗ ਸੀਗੇ ਮੂੰਹ ਤੇ ਤੇ ਖੂਨ ਵਗਦਾ ਪਿਆ ਸੀ। ਇਹਨਾਂ ਜੋ ਪਰਮਾਤਮਾ ਨੇ ਪਤਾ ਨੀ ਲਾਜ ਰੱਖ ਲਈ, ਮੈਂ ਆਪਣੇ ਮੁੰਡੇ ਨੂੰ ਨਾਲ ਲੈ ਗਿਆ।
ਤੁਹਾਡੇ ਘਰਾਂ ਦੇ ਵਿੱਚ ਤੁਹਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ। ਜਿਹੜੇ ਪ੍ਰਵਾਸੀ ਨੇ ਉਹ ਤੁਹਾਡੀਆਂ ਧੀਆਂ ਭੈਣਾਂ ਨੂੰ ਗਲਤ ਤਰੀਕੇ ਨਾਲ ਦੇਖ ਰਹੇ ਨੇ ਤੇ ਉਸ ਤੋਂ ਬਾਅਦ ਇੰਨੀ ਜਿਹੜੀ ਉਹਨਾਂ ਦੀ ਹਿੰਮਤ ਵੱਧ ਰਹੀ ਹੈ ਕਿ ਕਤਲ ਤੱਕ ਦਾ ਕਰ ਦਿੰਦੇ ਨੇ।
ਨਹੀਂ, ਮੈਂ ਉੱਥੇ ਰਹਿੰਦਾ, ਹੁਣ ਮੈਂ 6 ਮਹੀਨੇ ਰਹਿ ਰਿਹਾ, ਸਾਡੇ ਕੋਲੇ ਕਦੇ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਸੀਗੀ ਨਾ। ਮੇਰੇ ਨਾਲ ਭਾਈਆਂ ਵਾਂਗੂ ਵਰਤਣ ਲੱਗ ਗਿਆ ਸੀ ਉਹ, ਜਿਵੇਂ ਭਾਈ ਹੁੰਦਾ ਜੀ, ਇੱਕਣ ਲੈਣ ਲੱਗ ਗਿਆ ਸੀ ਮੇਰੇ ਨਾਲ। ਇਸ ਨੂੰ ਮੈਂ ਉੱਥੇ 6 ਮਹੀਨੇ ਆਪਦੇ ਉੱਥੇ, ਇਹ ਕਹਿੰਦਾ ਵੀ ਮੈਨੂੰ ਰੋਟੀ ਨਹੀਂ ਪਕਾ ਹੁੰਦੀ ਐ ਮੇਰੀ ਵੀ ਪ੍ਰਸਾਦਾਂ ਨਾਲ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, ਤੈਨੂੰ ਵੀ ਅਸੀਂ ਖਵਾ ਦਿਆ ਕਰਾਂਗੇ। ਦਾਰੂ ਫੁੱਲ ਪੀਤੀ ਸੀ। ਮੇਰੇ ਵੇਲੇ ਇੱਕ ਬੰਦਾ ਮੇਰੇ ਮਹੱਲੇ ਦਾ ਨਾਲ ਸੀ, ਉਹਨੇ ਉਹਨੂੰ ਪੁੱਛਿਆ ਜਦੋਂ ਉਹਦੇ ਵਿੱਚ ਨਾ ਟਾਕੇ 'ਚ ਬੰਦ ਕਰ ਲਈ ਛੱਤ ਛਡਾ ਕੇ, ਉਹ ਉਹਨੂੰ ਪੁੱਛ ਰਿਹਾ ਸੀਗਾ ਵੀ ਤੂੰ ਸਾਲਿਆ ਇਹ ਕੀ ਕੀਤਾ ਵਾ, ਤੂੰ ਕਾਹਤੇ ਮਾਰੀ? ਤਾਂ ਉਹਨੇ ਇਹ ਜਵਾਬ ਦਿੱਤਾ, ਅਖੇ ਮੈਂ ਤਾਂ ਮਾਰੀ ਨਹੀਂ, ਕਹਿੰਦਾ ਬਈ, ਕਹਿੰਦਾ ਆਪੇ ਹੀ ਮਰ ਗਈ।
ਇਹਨਾਂ ਦੀ ਪਤਨੀ ਸੀਗੀ, ਬੱਚਿਆਂ ਦੀ ਮਾਂ ਸੀਗੀ, ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇੱਕ ਪ੍ਰਵਾਸੀ ਨੇ ਬੜੇ ਬੇਰਹਿਮ ਤਰੀਕੇ ਦੇ ਨਾਲ ਉਸ ਦਾ ਕਤਲ ਕੀਤਾ।
ਕਿ ਤੁਹਾਡਾ ਚੰਗਾ ਹੋਇਆ ਵੱਡਾ ਮੁੰਡਾ ਤੁਹਾਡੇ ਨਾਲ ਨਹੀਂ ਸੀਗਾ, ਨਹੀਂ ਤੇ ਆਪਣੀ ਮਾਂ ਨੂੰ ਉਸ ਹਾਲਤ 'ਚ ਦੇਖ ਕੇ।
ਖਬਰ ਕੀ ਹੋ ਜਾਂਦਾ ਜੀ, ਮਰ ਜਾਂਦਾ ਇਹ, ਕੰਧਾਂ 'ਚ ਟੱਕਰਾਂ ਮਾਰ ਮਾਰ ਕੇ ਹੀ ਮਰ ਜਾਂਦਾ ਵੀ ਇਹੋ ਜਿਹੀ ਹਾਲਤ ਸੀ।
ਉਸ ਪ੍ਰਵਾਸੀ ਨੇ, ਉਸ ਬਿਹਾਰੀ ਨੇ ਇਹਨਾਂ ਦੀ ਔਰਤ ਦਾ ਕਤਲ ਕੀਤਾ। ਉਸ ਬੰਦੇ ਨੂੰ ਤੁਸੀਂ ਘਰੇ ਬੁਲਾ ਕੇ ਰੋਟੀਆਂ ਵੀ ਖਵਾਉਂਦੇ ਰਹੇ?
ਪਰ ਉਹ ਹਾਂ, ਉੱਥੇ ਖਵਾਈਆਂ ਨੇ, ਇੱਥੇ ਨਹੀਂ, ਉੱਥੇ ਹੀ ਖਵਾਏ ਨੇ ਜੀ, ਉੱਥੇ ਹੀ, ਉੱਥੇ ਹੀ। ਸਾਡੇ ਕੋਲੇ ਮੇਰੇ ਨਾਲ ਬਹਿ ਕੇ ਆ ਮੁੰਡੇ ਨਾਲ ਇਹਨਾਂ ਨੂੰ ਸਕੂਲ ਛੱਡ ਕੇ ਆਉਂਦਾ ਹੁੰਦਾ।
ਪਰ ਇਹ ਤੁਹਾਡੇ ਘਰਾਂ ਦੇ ਵਿੱਚ ਅੱਗਾਂ ਪਹੁੰਚ ਰਹੀਆਂ ਨੇ। ਪੰਜਾਬੀ ਕਦੋਂ ਇਸ ਨੂੰ ਦੇਖ ਕੇ ਹੋਏ ਸੁਚੇਤ ਹੁੰਦੇ ਨੇ? ਅਸੀਂ ਪਹਿਲਾਂ ਵੀ ਕਾਫੀ ਖਬਰਾਂ ਇਸ ਦੇ ਉੱਤੇ ਕਰ ਚੁੱਕੇ ਹਾਂ ਕਿ ਪ੍ਰਵਾਸ ਭਾਰੀ ਪੈ ਰਿਹਾ ਪੰਜਾਬ ਦੇ ਉੱਤੇ। ਕਈ ਲੋਕ ਇਸ ਉੱਤੇ ਖੁੱਲ੍ਹ ਕੇ ਬੋਲ ਰਹੇ ਨੇ।
ਦੋਸਤੋ, ਇਸ ਵਕਤ ਸਕਰੀਨ ਦੇ ਉੱਤੇ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਕਿਸੇ ਵਕਤ ਦੇ ਵਿੱਚ ਇੱਕ ਹੱਸਦਾ ਵਸਦਾ ਪਰਿਵਾਰ ਸੀਗਾ, ਲੇਕਿਨ ਉੱਜੜ ਗਿਆ। ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪਰੇਸ਼ਾਨੀ ਇਸ ਵਕਤ ਜੋ ਪੰਜਾਬੀਆਂ ਨੂੰ ਲੱਗਦੀ ਪਈ ਹੈ, ਉਹ ਇਹ ਹੈ ਕਿ ਬਿਹਾਰ ਤੋਂ, ਯੂਪੀ ਤੋਂ, ਹੋਰ ਥਾਵਾਂ ਤੋਂ, ਹੋਰ ਸੂਬਿਆਂ ਤੋਂ ਜਿਹੜੇ ਲੋਕ ਪੰਜਾਬ ਦੇ ਵਿੱਚ ਕੰਮ ਕਰਨ ਦੇ ਮਕਸਦ ਦੇ ਨਾਲ ਆ ਰਹੇ ਹੈ, ਕੰਮ ਤਾਂ ਖੈਰ ਉਹ ਕੀ ਕਰਦੇ ਪਏ ਆ, ਉਹ ਚੰਗੀ ਤਰ੍ਹਾਂ ਜਾਣਦੇ ਆ, ਲੇਕਿਨ ਕ੍ਰਾਈਮ ਰੇਟ ਵੱਧਦਾ ਪਿਆ। ਮੇਰੇ ਨਾਲ ਇਸ ਵਕਤ ਗੁਲਜ਼ਾਰ ਜੀ ਬੈਠੇ ਹੋਏ ਆ। ਇਹਨਾਂ ਦੀ ਪਤਨੀ ਦਾ ਕਤਲ ਕਰ ਦਿੱਤਾ ਗਿਆ 8 ਦਿਨ ਪਹਿਲਾਂ। ਬਿਹਾਰ ਦਾ ਰਹਿਣ ਵਾਲਾ ਸੀਗਾ ਉਹ ਬੰਦਾ, ਬਬਲੂ ਯਾਦਵ ਉਸ ਦਾ ਨਾਮ ਸੀਗਾ। ਲੇਕਿਨ ਜਿਵੇਂ ਅਸੀਂ ਕਹਿੰਦੇ ਆ ਬਾਂਦਰ ਦੇ ਹੱਥ ਉਸ ਤਰ੍ਹਾਂ ਲੱਗਣਾ, ਉਹ ਹਿਸਾਬ ਹੈ। ਸੋਸ਼ਲ ਮੀਡੀਆ ਤੇ ਉੱਤੇ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਈਆਂ। ਇਹਨਾਂ ਦੇ ਤਿੰਨ ਬੱਚੇ ਆ, ਦੋ ਮਾਈਨਰ ਆ, ਇਹ ਜਵਾਨ ਮੁੰਡਾ, ਇਹ ਪੜ੍ਹਦਾ ਪਿਆ, ਤਿੰਨੋਂ ਬੱਚੇ ਪੜ੍ਹਦੇ ਪਏ ਆ। ਬਾਹਰ ਤਰ੍ਹਾਂ ਤਰ੍ਹਾਂ ਦੇ ਇਹਨਾਂ ਨੂੰ ਤਸੀਹੇ ਝੱਲਣੇ ਪਏ ਕਿ ਇਹਨਾਂ ਦੀ ਪਤਨੀ ਦਾ ਉਸ ਪ੍ਰਵਾਸੀ ਦੇ ਨਾਲ ਸੰਬੰਧ ਸੀ, ਨਜਾਇਜ਼ ਸੰਬੰਧ ਸੀ। ਔਰ ਇਹ ਮਿਸਇਨਫੋਰਮੇਸ਼ਨ, ਇਹ ਫੇਕ ਖਬਰ ਧੜੱਲੇ ਦੇ ਨਾਲ ਚਲਾਈ ਗਈ। ਅੱਜ ਮੈਂ ਤੇ ਮੇਰੇ ਸਾਥੀ Auzar TV ਤੋਂ ਤੇ ਸਟੇਟ ਟੀਵੀ ਤੋਂ ਗਗਨ ਤੇ ਔਜ਼ਾਰ ਤੋਂ ਜਗਸੀਰ, ਅਸੀਂ ਅੱਜ ਇਹਨਾਂ ਦਾ ਪੱਖ ਜਾਣਨ ਲਈ ਆਏ ਹਾਂ, ਕਿਉਂਕਿ ਇਹ ਕਹਿੰਦੇ ਨੇ ਕਿ ਅਸੀਂ ਘਰ ਤੋਂ ਬਾਹਰ ਕਦਮ ਨਹੀਂ ਰੱਖ ਸਕਦੇ, ਸਾਨੂੰ ਇੰਨਾ ਕੁ ਜ਼ਿਆਦਾ ਬਦਨਾਮ ਕਰ ਦਿੱਤਾ ਹੈ। ਜਦ ਕਿ ਉਸ ਪ੍ਰਵਾਸੀ ਨੇ, ਉਸ ਬਿਹਾਰੀ ਨੇ ਇਹਨਾਂ ਦੀ ਔਰਤ ਦਾ ਕਤਲ ਕੀਤਾ ਔਰ ਬਾਅਦ ਦੇ ਵਿੱਚ ਲੋਕਾਂ ਦੇ ਵਿੱਚ ਇਸ ਗੱਲ ਨੂੰ ਚਲਾ ਦਿੱਤਾ ਗਿਆ ਕਿ ਇਹਨਾਂ ਦੀ ਪਤਨੀ ਦਾ ਉਸ ਬੰਦੇ ਦੇ ਨਾਲ ਸੰਬੰਧ ਸੀ, ਜੋ ਕਿ ਸਰਾਸਰ ਗਲਤ ਹੈ। ਅਸਲ ਸੱਚਾਈ ਕੀ ਸੀਗੀ, ਅਸਲ ਕਹਾਣੀ ਹੈ ਕੀ ਹੈ, ਇਹਨਾਂ ਕੋਲ ਜਾਣਦੇ ਹਾਂ।
ਦੋਸਤੋ, ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ੍ਰਵਾਸ ਵੱਧਦਾ ਜਾ ਰਿਹਾ ਹੈ, ਤਾਂ ਤੁਹਾਡੇ ਘਰਾਂ ਦੇ ਵਿੱਚ ਤੁਹਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ। ਜਿਹੜੇ ਪ੍ਰਵਾਸੀ ਨੇ ਉਹ ਤੁਹਾਡੀਆਂ ਧੀਆਂ ਭੈਣਾਂ ਨੂੰ ਗਲਤ ਤਰੀਕੇ ਨਾਲ ਦੇਖ ਰਹੇ ਨੇ ਤੇ ਉਸ ਤੋਂ ਬਾਅਦ ਇੰਨੀ ਜਿਹੜੀ ਉਹਨਾਂ ਦੀ ਹਿੰਮਤ ਵੱਧ ਰਹੀ ਹੈ ਕਿ ਕਤਲ ਤੱਕ ਦਾ ਕਰ ਦਿੰਦੇ ਨੇ। ਅਸੀਂ ਖੰਨੇ ਦੇ ਇੱਕ ਪਿੰਡ ਦੇ ਵਿੱਚ ਪਹੁੰਚੇ ਹਾਂ, ਸਿਆਰਾੜ ਦੇ ਵਿੱਚ, ਜਿੱਥੇ ਕਿ ਇੱਕ ਪ੍ਰਵਾਸੀ ਨੇ ਪਹਿਲਾਂ ਤਾਂ ਕਤਲ ਕੀਤਾ ਇਸ ਇੱਕ ਬੀਬੀ ਦਾ, ਤਾਂ ਉਸ ਤੋਂ ਬਾਅਦ ਉੱਥੋਂ ਭੱਜ ਗਿਆ। ਪਰ ਇਹ ਤੁਹਾਡੇ ਘਰਾਂ ਦੇ ਵਿੱਚ ਅੱਗਾਂ ਪਹੁੰਚ ਰਹੇ ਨੇ। ਪੰਜਾਬੀ ਕਦੋਂ ਇਸ ਨੂੰ ਦੇਖ ਕੇ ਹੋਏ ਸੁਚੇਤ ਹੁੰਦੇ ਨੇ? ਅਸੀਂ ਪਹਿਲਾਂ ਵੀ ਕਾਫੀ ਖਬਰਾਂ ਇਸ ਦੇ ਉੱਤੇ ਕਰ ਚੁੱਕੇ ਹਾਂ ਕਿ ਪ੍ਰਵਾਸ ਭਾਰੀ ਪੈ ਰਿਹਾ ਪੰਜਾਬ ਦੇ ਉੱਤੇ, ਕਈ ਲੋਕ ਇਸ ਉੱਤੇ ਖੁੱਲ੍ਹ ਕੇ ਬੋਲ ਰਹੇ ਨੇ। ਪਰ ਅੱਜ ਇੱਕ ਪਰਿਵਾਰ ਹੈ, ਜਿਸ ਤਰੀਕੇ ਨਾਲ ਲੰਕੇਸ਼ ਹੋਰਾਂ ਨੇ ਸਾਰਾ ਕੁਝ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ। ਇਹ ਪਰਿਵਾਰ ਹੈ ਕਿ ਇਹ ਤੜਫ ਰਿਹਾ ਹੈ। ਇਹਨਾਂ ਦੀ ਪਤਨੀ ਸੀਗੀ, ਬੱਚਿਆਂ ਦੀ ਮਾਂ ਸੀਗੀ, ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇੱਕ ਪਰਵਾਸੀ ਨੇ ਬੜੇ ਬੇਰਹਿਮ ਤਰੀਕੇ ਦੇ ਨਾਲ ਉਸ ਦਾ ਕਤਲ ਕੀਤਾ। ਜਿਹੜਾ ਪੁਲਿਸ ਨੇ ਕੀ ਕਾਰਵਾਈ ਕੀਤੀ, ਕਿਉਂਕਿ ਪੁਲਿਸ ਕਹਿ ਰਹੀ ਕਿ ਸਾਡੀ ਇੰਟੈਲੀਜੈਂਸ ਬਹੁਤ ਤਕੜੀ ਹੈ, ਅਸੀਂ ਬਹੁਤ ਚੀਜ਼ਾਂ ਕਰ ਰਹੇ ਹਾਂ, ਪਰ ਪੁਲਿਸ ਨੇ ਹੁਣ ਤੱਕ ਜਿਹੜੀ ਹੈ ਕੀ ਕਾਰਵਾਈ ਕੀਤੀ, ਇਸ ਦੇ ਵਿੱਚ ਇਹ ਵੀ ਸਵਾਲ ਨੇ। ਪਰ ਸਭ ਤੋਂ ਵੱਡੀ ਇਹ ਗੱਲ ਹੈ ਕਿ ਪ੍ਰਵਾਸੀਆਂ ਦੇ ਉੱਤੇ ਕੰਟਰੋਲ ਕਿਉਂ ਨਹੀਂ ਹੋ ਰਿਹਾ? ਪ੍ਰਵਾਸੀ ਜਿਹੜੇ ਨੇ ਇਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਘੁੰਮ ਰਹੇ ਨੇ, ਬੇਖੌਫ ਹੋ ਕੇ ਤਰੀਕੇ ਨਾਲ, ਇਸ ਤਰੀਕੇ ਨਾਲ ਉਹਨਾਂ ਦੀ ਹਿੰਮਤ ਵੱਧ ਰਹੀ ਹੈ, ਉਹ ਕਤਲ ਤੱਕ ਕਰ ਰਹੇ ਨੇ। ਪਰ ਲੋੜ ਹੈ, ਅਪੀਲ ਹੈ ਲੋਕਾਂ ਨੂੰ ਪੰਜਾਬ ਦੇ ਕਿ ਜੋ ਇਸ ਪਰਿਵਾਰ ਨਾਲ ਬੀਤਿਆ ਉਹ ਕਿਸੇ ਹੋਰ ਨਾਲ ਨਾ ਬੀਤੇ। ਤਿੰਨ ਬੱਚੇ ਜਿਹੜੇ ਨੇ ਉਹ ਇੱਕ ਮਾਂ ਇਸ ਤਰੀਕੇ ਨਾਲ ਦੁਨੀਆ ਦੇ ਉੱਤੇ ਛੱਡ ਗਈ। ਉਹ ਪ੍ਰਵਾਸੀ ਨੇ ਜਰਾ ਨਹੀਂ ਸੋਚਿਆ ਨਾ ਬੱਚਿਆਂ ਬਾਰੇ, ਇਸ ਪਰਿਵਾਰ ਬਾਰੇ। ਤਾਂ ਲੋੜ ਆ ਸਾਨੂੰ ਸੁਚੇਤ ਹੋਣ ਦੀ।
ਮੈਨੂੰ ਪਤਾ ਇਸ ਵਕਤ ਤੁਸੀਂ ਕਿਸ ਦਰਦ ਚੋਂ ਤੇ ਕਿਸ ਸਦਮੇ ਚੋਂ ਗੁਜ਼ਰਦੇ ਪਏ ਹੋ। ਜੋ ਲੋਕ ਤੁਹਾਨੂੰ ਇਸ ਵਕਤ ਸੁਣਦੇ ਪਏ ਆ, ਉਹਨਾਂ ਨੂੰ ਅਸਲ ਕਹਾਣੀ ਦੱਸੋ ਕਿ ਅਸਲ ਕਹਾਣੀ ਹੈ ਕੀ ਹੈ ਔਰ ਬਾਹਰ ਲੋਕਾਂ ਨੇ ਕੀ ਬਣਾ ਦਿੱਤਾ।
ਅਸਲ ਕਹਾਣੀ ਤਾਂ ਹੁਣ ਮੈਂ ਕੀ ਦੱਸਾਂ ਜੀ, ਮੇਰੇ 'ਤੇ ਗੁਜ਼ਰੀ ਆ, ਮੈਨੂੰ ਪਤਾ ਜੀ, ਜਾਂ ਮੇਰੇ ਘਰ ਵਾਲੀ 'ਤੇ ਗੁਜ਼ਰੀ ਆ, ਜਾਂ ਉਹਨੂੰ ਪਤਾ ਮਰਨ ਵਾਲੀ ਨੂੰ ਉਹਦੇ ਨਾਲ ਕੀ ਹੋਇਆ ਕੀ ਨਹੀਂ ਹੋਇਆ ਜੀ। ਠੀਕ ਆ ਨਾ। ਇਹ ਬੰਦਾ ਉੱਥੇ ਅਸੀਂ ਅੱਜ ਤੋਂ ਸਾਲ ਹੋ ਗਿਆ ਜੀ ਸਾਨੂੰ ਇੱਥੇ 4 ਮਹੀਨੇ ਮੈਨੂੰ ਵਾਪਸ ਆਏ ਨੂੰ, ਅਸੀਂ ਕਿਸੇ ਕੋਠੀ 'ਚ ਰਹਿਣ ਗਏ ਸੀਗੇ। ਇਹ ਵੀ ਬੰਦਾ ਉੱਥੇ ਹੀ ਰਹਿੰਦਾ ਸੀਗਾ ਜੀ, ਬੱਬਲੂ ਜਾਦਵਾ ਜੀ ਦਾ ਨਾਮ ਬਿਹਾਰੀਆ ਵਾ। ਇਸ ਨੂੰ ਮੈਂ ਉੱਥੇ 6 ਮਹੀਨੇ ਆਪਦੇ ਉੱਥੇ, ਇਹ ਕਹਿੰਦਾ ਵੀ ਮੈਨੂੰ ਰੋਟੀ ਨਹੀਂ ਪਕਾ ਹੁੰਦੀ ਐ ਮੇਰੀ ਵੀ ਪ੍ਰਸਾਦਾਂ ਨਾਲ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, ਤੈਨੂੰ ਵੀ ਅਸੀਂ ਖਵਾ ਦਿਆ ਕਰ, ਨਾਲ ਖਾ ਲਿਆ ਕਰ।
ਅੱਜ ਤੋਂ ਕਿੰਨੇ ਸਾਲ ਪਹਿਲਾਂ ਤੁਸੀਂ ਇਹਨੂੰ ਮਿਲੇ ਸੀਗੇ ਜੀ?
ਆਹੀ 2023 'ਚ ਜੀ।
2023 ਦੇ ਵਿੱਚ ਮਿਲੇ ਹੋ? ਓਕੇ।
2023 'ਚ ਮਿਲੇ ਆ, ਹਾਂਜੀ ਹਾਂਜੀ ਸਰ।
ਕਿਹੜੀ ਜਗ੍ਹਾ ਤੇ ਮਿਲੇ ਸੀਗੇ ਜੀ?
ਇੱਥੇ ਸਿਆੜੀ ਆ ਜੀ ਕੋਠੀ, ਰੌਸੀਆਂ ਵਾਲੇ ਰਾਹ 'ਤੇ ਆ ਜੀ।
ਅੱਛਾ ਜੀ।
ਸਾਡਾ ਰੌਸੀਆਂ ਵਾਲੇ ਰਾਹ ਉੱਥੇ ਆ ਜੀ ਕੋਠੀ।
ਤੇ ਤੁਸੀਂ ਉਸ ਕੋਠੀ ਦੇ ਵਿੱਚ ਕੰਮ ਕਰਦੇ ਸੀ?
ਕੰਮ ਕਰਦੇ ਸੀਗੇ, ਹਾਂਜੀ।
ਤੁਹਾਡੀ ਪਤਨੀ ਵੀ ਉੱਥੇ ਕੰਮ?
ਪਤੀ ਵੀ ਉੱਥੇ, ਸਾਰਾ ਮੇਰਾ ਪਰਿਵਾਰ ਹੀ ਉੱਥੇ ਸੀਗਾ, ਲੜਕਾ ਵੀ, ਮੇਰੀ ਬੇਟੀ ਆ, ਸਾਰੇ ਬੱਚੇ, ਮੇਰੀ ਮਾਤਾ ਵੀ ਉੱਥੇ ਨਾਲ ਹੀ ਸੀ।
ਅੱਛਾ ਜੀ।
ਮੈਂ ਸਾਰਾ ਪਰਿਵਾਰ ਹੀ ਉੱਥੇ ਲਈ, ਪਿੰਡ ਵਾਲਿਆਂ ਨੂੰ ਪਤਾ ਹੀ ਹੈ ਜੀ, ਸਾਰੇ ਮੁਹੱਲੇ ਨੂੰ ਸਾਰੇ ਨੂੰ ਪਤਾ ਹੀ ਹੈ ਵੀ ਉੱਥੇ ਚਲੇ ਗਏ।
ਠੀਕ ਹੈ।
ਤੇ ਇਹ ਤਾਂ ਕਹਿੰਦੇ ਸੀ ਤੁਸੀਂ ਕੀ ਕਰਨ ਜਾਂਦੇ ਹੋ, ਵੀ ਤੁਹਾਡਾ ਆਪਣਾ ਘਰ ਹੈਗਾ, ਕਿਉਂ ਜਾਂਦੇ? ਬਸ ਮੇਰੀ ਮਾੜੀ ਕਿਸਮਤ ਜੋ ਆਹ ਕੁਛ ਹੋਣਾ ਸੀਗਾ ਮੇਰੇ ਨਾਲ, ਮੈਨੂੰ ਹੁਣ ਕੀ ਪਤਾ ਸੀਗਾ। ਅਤੇ 4 ਮਹੀਨੇ ਪਹਿਲਾਂ ਹੀ ਅਸੀਂ ਇੱਥੇ ਵਾਪਸ ਆਏ ਹਾਂ। ਉਹ ਵੀ ਉਹਦੇ ਮਾਲਕ ਨੇ ਮੈਨੂੰ ਕਹਿਤਾ, ਕਹਿੰਦਾ ਵੀ ਜਿਹੜਾ ਇਹ ਬਬਲੂ ਆ, ਇਹਦੀ ਫੈਮਿਲੀ ਨੇ ਇੱਥੇ ਵਾਪਸ ਆਉਣਾ ਵਾ। ਮੈਂ ਕਿਹਾ ਜੀ ਠੀਕ ਆ ਜੀ, ਕੋਈ ਗੱਲ ਨਹੀਂ ਜੀ। ਆਪਣੇ ਫਸਟ ਮਈ ਨੂੰ ਅਸੀਂ ਘਰੇ ਆ ਗਏ ਜੀ। ਆਹ ਸਾਲ 'ਚ ਘਰੇ ਆ ਗਏ, 4 ਮਹੀਨੇ ਹੋ ਗਏ ਸਾਨੂੰ ਆਇਆਂ ਨੂੰ। ਉਸ ਤੋਂ ਬਾਅਦ ਆਪਾਂ
ਅੱਜ ਅਸੀਂ 2024 ਚ ਬੈਠੇ ਹੋਏ ਹਾਂ, ਤਕਰੀਬਨ ਸਾਲ ਹੋ ਗਿਆ ਇਸ ਗੱਲ ਨੂੰ, ਮਤਲਬ ਸਾਲ ਹੋ ਗਿਆ ਤੁਸੀਂ ਇੱਕ ਦੂਜੇ ਨੂੰ ਜਾਣਦੇ ਸੀ ਬਬਲੂ।
ਹਾਂਜੀ ਜਾਣਦੇ ਸੀਗੇ ਜੀ, ਪਰ
ਉਸ ਬੰਦੇ ਨੂੰ ਤੁਸੀਂ ਘਰੇ ਬੁਲਾ ਕੇ ਰੋਟੀਆਂ ਵੀ ਖਵਾਉਂਦੇ ਰਹੇ?
ਹਾਂ, ਉੱਥੇ ਖਵਾਈਆਂ ਨੇ, ਇੱਥੇ ਨਹੀਂ, ਉੱਥੇ ਹੀ ਖਵਾਏ ਨੇ ਜੀ, ਉੱਥੇ ਹੀ, ਉੱਥੇ ਹੀ।
ਅੱਛਾ ਜੀ।
ਸਾਡੇ ਕੋਲੇ ਮੇਰੇ ਨਾਲ ਬਹਿ ਕੇ ਆ ਮੁੰਡੇ ਨਾਲ ਇਹਨਾਂ ਨੂੰ ਸਕੂਲ ਛੱਡ ਕੇ ਆਉਂਦਾ ਹੁੰਦਾ ਰਿਹਾ ਹੈ ਜੀ। ਬੱਚਿਆਂ ਨੂੰ ਮੇਰੇ ਸਕੂਲ ਛੱਡ ਕੇ ਆਉਂਦਾ ਸੀ, ਸਾਰਿਆਂ ਨੂੰ ਪਤਾ ਜੀ।
ਤੁਸੀਂ ਸਾਨੂੰ ਦੱਸ ਰਹੇ ਸੀਗੇ ਕਿ ਜਿਵੇਂ ਤੁਸੀਂ ਘਰ ਚੋਂ ਬਾਹਰ ਪੈਰ ਨਹੀਂ ਰੱਖਦੇ ਪਏ, ਤੁਹਾਡੇ ਸਹੁਰਾ ਸਾਹਿਬ ਵੀ ਦੁਖੀ ਹੈਗੇ, ਤੁਹਾਡੇ ਬੱਚੇ ਵੀ ਦੁਖੀ ਹੈਗੇ ਆ। ਜਿਸ ਤਰੀਕੇ ਦੇ ਨਾਲ ਤੁਹਾਡੀ ਪਤਨੀ ਬਾਰੇ ਤੇ ਇਹਨਾਂ ਬੱਚਿਆਂ ਦੀ ਮਾਂ ਬਾਰੇ ਗੱਲ, ਤੁਹਾਨੂੰ ਕਿਹੜੀ ਗੱਲ ਚੁੱਭਦੀ ਪਈ ਹੈ ਜੀ, ਸਾਰਿਆਂ ਨੂੰ ਦੱਸੋ।
ਚੁੱਭਦੀ ਹੁਣ ਤਾਂ ਇੱਥੇ ਸਾਰਿਆਂ ਨੇ ਮੀਡੀਆ 'ਤੇ ਦੇਖੀ ਹੈ ਜੀ ਕੀ ਕੁਛ ਉਹਨਾਂ ਨੇ ਸੁਣਿਆ, ਕੀ ਕੁਛ ਆ। ਮੇਰਾ ਵੀਰ ਬੈਠਾ ਵਾ, ਅਖਬਾਰ 'ਚ ਵੀ ਮੇਰੇ ਖਿਆਲ 'ਚ ਖਬਰ ਆਈ ਹੋਈ ਹੈ ਜੀ। ਇੱਥੇ ਮੇਰੇ ਕੋਲ ਮੋਬਾਇਲ ਦੇਖਿਓ ਮੇਰਾ, ਉਹਦੇ ਵਿੱਚ ਵੀ ਇਹੀ ਕੁਛ ਬੋਲਿਆ ਹੋਇਆ ਵਾ।
ਕੀ ਬੋਲਿਆ, ਕਿਹੜੀ ਚੀਜ਼ ਤਕਲੀਫ ਦੇ?
ਵੀ ਨਜਾਇਜ਼ ਸੰਬੰਧ ਭਾਜੀ ਇਹਦੇ ਨਾਲ, ਬਿਹਾਰੀ ਨਾਲ ਜੀ।
ਉਸ ਭਈਏ ਦੇ ਬਿਹਾਰ ਔਰ ਪਿੰਡ ਵਾਲੇ ਇਸ ਚੀਜ਼ ਨੂੰ ਕਹਿੰਦੇ ਕਿ ਉਸ ਭਈਏ ਦੇ ਨਾਲ ਤੁਹਾਡੀ ਔਰਤ ਦੇ ਨਜਾਇਜ਼ ਸੰਬੰਧ ਸੀ।
ਹਾਂ, ਨਜਾਇਜ਼ ਨਜਾਇਜ਼। ਪਿੰਡ ਵਾਲੇ ਜੋ ਵੀ, ਮੈਨੂੰ ਨਹੀਂ ਪਤਾ ਕਿਹਨੇ ਕੀ, ਮੈਂ ਬਸ ਮੇਰੇ ਰਿਸ਼ਤੇਦਾਰ ਜੋ ਵੀ ਹੈ ਮੈਨੂੰ ਫੋਨ ਆਈ ਜਾਂਦੇ ਵੀ ਆਹ ਕੀ ਤੇਰੇ ਪਿੰਡ 'ਚ ਇੱਕ ਤੇਰਾ ਪਿੰਡ ਇਹੋ ਜਿਹਾ ਵਾ, ਗੱਲ ਦਬਾਉਣੀ ਤਾਂ ਕੀ ਆ। ਮੈਂ ਮੇਰੀ ਮਿੱਟੀ ਮੇਰੀ ਤਾਂ ਮੇਰਾ ਤਾਂ ਪਰਿਵਾਰ ਉੱਜੜ ਗਿਆ, ਲੋਕਾਂ ਦਾ ਐਡਾ ਬੜਾ ਗੱਲ ਬਣਾਇਆ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਬਬਲੂ ਨੂੰ ਜਾਣਦੇ ਸੀਗੇ, ਤੁਹਾਨੂੰ ਕਦੀ ਐ ਲੱਗਿਆ
ਨਾ ਜੀ, ਬਿਲਕੁਲ ਵੀ ਕਦੇ ਵੀ ਨਹੀਂ। ਆਹ ਮੁੰਡਾ ਹੁਣ ਇਹ ਤਾਂ ਸਿਆਣਾ ਵਾ ਜੀ, ਇਹ ਵੀ ਉੱਥੇ ਕੋਲ ਹੀ ਰਹਿੰਦਾ ਸੀ। ਬੱਚਿਆਂ ਨੂੰ ਮੇਰਿਆਂ ਨੂੰ, ਮੇਰੀ ਕੁੜੀ ਨੂੰ ਕੋਲੇ ਕੋਲੇ ਬਿਠਾ ਕੇ ਦੇਖ ਲਓ, ਇੰਨਾ ਪਿਆਰ ਕਰਦਾ ਸੀ, ਪਰ ਪਤਾ ਨਹੀਂ ਉਹਦੇ ਕੀ ਇਹੋ ਜਿਹਾ ਦਿਮਾਗ 'ਤੇ ਆ, ਪਤਾ ਨਹੀਂ ਕੀ ਚੱਕਰ।
ਕਦੀ ਤੁਹਾਨੂੰ ਕਦੀ ਐ ਲੱਗਿਆ, ਤੁਹਾਡੀ ਪਤਨੀ ਨੇ ਤੁਹਾਨੂੰ ਕਦੀ ਇਹ ਦੱਸਿਆ ਕਿ ਇਹ ਬੰਦੇ ਦੀ ਅੱਖ ਦੇ ਵਿੱਚ ਮੈਲ ਹੈ ਜਾਂ ਇਹ ਕੁਛ ਗਲਤ ਸੋਚਦਾ ਪਿਆ, ਜਾਂ ਤੁਸੀਂ ਕਦੀ ਉਹਦੇ ਤੋਂ, ਕਈ ਵਾਰੀ ਸਾਨੂੰ ਸਾਹਮਣੇ ਵਾਲੇ ਤੋਂ ਇਹੋ ਜਿਹੀ ਭਾਵਨਾ ਪੈਦਾ ਹੋ ਜਾਂਦੀ ਹੈਗੀ ਨਾ ਕਿ ਯਾਰ ਇਹ ਬੰਦਾ ਸਹੀ ਨਹੀਂ ਲੱਗਦਾ ਪਿਆ।
ਪਰ ਇੱਕਣ ਕਦੇ ਆਇਆ ਤਾਂ ਹੈ ਨਹੀਂ ਜੀ, ਨਾ ਜੀ। ਮੈਨੂੰ ਨਹੀਂ ਕਦੇ ਉਹਨੇ ਦੱਸਿਆ। ਜੇ ਦੱਸਿਆ ਹੁੰਦਾ ਤਾਂ ਫਿਰ ਮੈਂ ਵੀ ਕੁਛ ਕਦਮ ਚੁੱਕਦਾ ਜੀ, ਮੈਂ ਵੀ ਕੋਈ ਕਾਰਵਾਈ ਕਰ ਵੀ ਮੈਂ ਮੇਰੇ ਜਾਂ ਕੌਲ ਰਿਹਾ ਜਾਂ ਇਹ ਆ। ਬਾਕੀ
ਉਸ ਦਿਨ ਬਾਰੇ ਦੱਸੋ, ਕਿਵੇਂ ਤੁਹਾਨੂੰ ਪਤਾ ਲੱਗਾ, ਉਹ ਵਾਕਿਆ ਕੀ ਸੀਗਾ, ਕਿਵੇਂ ਤੁਹਾਡੇ ਤੱਕ ਖਬਰ ਪਹੁੰਚੀ ਔਰ ਕਿਵੇਂ ਤੁਸੀਂ ਇਸ ਬੰਦੇ ਨੂੰ ਕਾਬੂ ਕੀਤਾ?
ਉਸ ਦਿਨ ਤਾਂ ਜੀ ਮੈਂ ਤਾਂ ਉਹ ਰੋਟੀ ਇੱਥੇ ਕਿਸੇ ਹੋਰ ਘਰ 'ਚ ਵੀ ਰੋਟੀ ਬਣਾਉਂਦੇ ਆ ਜੀ, ਉਹ ਰੋਟੀ ਬਣਾਉਣ ਗਏ ਹੋਏ ਸੀਗੇ 6:30 ਘਰ।
ਤੁਹਾਡੇ ਪਤਨੀ?
ਹਾਂਜੀ, ਮੇਰੇ ਘਰ ਦੇ ਜੀ ਰੋਟੀ ਬਣਾਉਂਦੇ ਆ ਇੱਥੇ ਜੀ, ਰੋਟੀ ਬਣਾਉਂਦੇ ਸੀ ਕਿਸੇ ਦੀ, ਅਤੇ ਉਹ ਰੋਟੀ ਬਣਾ ਕੇ 6:30 ਵਜੇ ਉਰੇ ਆਏ ਨੇ ਜੀ ਉਹ ਵਾਪਸ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ,
ਉੱਧਰ ਉੱਥੋਂ ਹੀ ਰੋਟੀ ਪਕਾ ਕੇ ਲੈ ਆਏ। ਮੈਂ ਅੰਦਰ ਬੈਠਾ ਵਾਂ, ਕੋਈ ਜਾਣੀ ਉਹਨਾਂ ਦੇ ਚਿਹਰੇ 'ਤੇ ਹਾਏ ਉਹ ਨਹੀਂ ਸੀ ਜਿਵੇਂ ਅੱਗੇ ਵਾਂਗੂ ਮੁਸਕਰਾਹਟ ਆ ਕੇ ਬੈਠੇ ਆ, ਗੱਲਬਾਤ ਕੀਤੀ ਆ।
ਠੀਕ ਹੈ ਜੀ।
ਮੈਨੂੰ ਉਹਦੇ ਕੋਈ ਭੁੱਖ ਜ਼ਿਆਦਾ, ਮੈਂ ਕਿਹਾ ਵੀ ਮੈਨੂੰ ਭੁੱਖ ਲੱਗੀ ਆ, ਰੋਟੀ ਪਾ ਦੇ। 7 ਵਜੇ ਸੀਗੇ, 7 ਵਜੇ ਮੈਨੂੰ ਰੋਟੀ ਪਾਈ ਆ ਜੀ ਉਹਨਾਂ ਨੇ। ਰੋਟੀ ਪਾ ਕੇ ਬਸ ਉਹ ਬਾਹਰ ਹੀ ਨਿਕਲ ਗਿਆ। ਮੈਨੂੰ ਨਹੀਂ ਕੁਛ ਉਹਨਾਂ ਨੇ ਦੱਸਿਆ ਨਾ ਬਿਲਕੁਲ ਵੀ। ਬੇਟਾ ਮੇਰਾ ਘੁੰਮਣ ਗਿਆ ਹੋਇਆ ਸੀਗਾ ਅਤੇ ਕੁੜੀ ਪਹਿਲਾਂ ਨਾਲ ਗਈ ਸੀ ਉਹਨਾਂ ਦੇ, ਛੋਟਾ ਬੱਚਾ ਸੀ ਨਾਲ, ਰੋਟੀ ਪਕਾਉਣ ਨਾਲ ਗਿਆ ਹੋਇਆ ਸੀ, ਉਹਨਾਂ ਨੂੰ ਛੱਡ ਗਈ ਸੀ। ਉਸ ਤੋਂ ਬਾਅਦ ਤਾਂ ਮੈਨੂੰ 9 ਵਜੇ ਜਾ ਕੇ ਫੋਨ ਆਇਆ ਜੀ ਪ੍ਰਗਟ ਸਿੰਘ ਸਰਪੰਚ ਦਾ ਜੀ। ਉਹ ਕਹਿੰਦਾ ਵੀ ਵੀਰ ਤੂੰ ਕਿੱਥੇ ਆ? ਮੈਂ ਕਿਹਾ ਜੀ ਮੈਂ ਘਰੇ। ਕਹਿੰਦੇ ਤੁਹਾਡੇ ਮਿਸਿਸ ਕਿੱਥੇ ਨੇ? ਮੈਂ ਕਿਹਾ ਵੀ ਬਾਹਰ ਹੀ ਹੋਣੇ, ਮੈਨੂੰ ਤਾਂ ਹੁਣ ਪਤਾ ਹੀ ਨਹੀਂ, ਮੈਂ ਤਾਂ ਆਪਦਾ ਆਰਾਮ ਨਾਲ ਟੈਲੀਵਿਜ਼ਨ ਦੇਖਣ ਲੱਗਿਆ ਹੋਇਆ ਜੀ, ਮੈਨੂੰ ਕੋਈ ਤਾਂ ਉਹ ਨਹੀਂ। ਅਤੇ ਕਹਿੰਦਾ ਨਹੀਂ ਤੂੰ ਕਹਿੰਦਾ ਵੀ ਕਿਤੇ ਆਪਣੇ ਘਰੇ ਆ ਜਾ। ਮੈਂ ਕਿਹਾ ਕੀ ਗੱਲ ਕੀ ਹੋਈ? ਕਹਿੰਦਾ ਨਹੀਂ ਉਰੇ ਆ ਜਾ, ਇੱਥੇ ਹੀ ਦੱਸਾਂਗੇ।
ਮੈਂ ਜੀ ਘਰੇ ਗਿਆ, ਉੱਥੇ ਜਾਣ ਤੋਂ ਪਹਿਲਾਂ ਜਾਣੀ ਮੈਂ ਆਪਣੇ ਚਾਚੇ ਦੇ ਲੜਕੇ ਨੂੰ ਲੈ ਕੇ ਗਿਆ ਸੀ ਨਾਲ, ਮੈਂ ਇਕੱਲਾ ਨਹੀਂ ਗਿਆ ਹੈਗਾ। ਮੈਂ ਵੀ ਨਾਲ ਚੱਲ ਵੀ ਸਰਪੰਚ ਦਾ ਫੋਨ ਆਇਆ, ਪਤਾ ਨਹੀਂ ਕੀ ਗੱਲ ਆ, ਵੀ ਉਹ ਵੀ 9 ਵਜੇ। ਉੱਥੇ ਗਏ ਜਾ ਕੇ ਇਹ ਸਰਪੰਚ ਅਤੇ ਇੱਕ ਇੱਥੇ ਸਾਡੇ ਸਾਬਕਾ ਪੰਚ ਆ ਜੱਸਾ, ਉਹ ਨਾਲ ਸੀ ਉਹਦੇ। ਉੱਧਰੋਂ ਵਾਪਸ ਆ ਰਹੇ ਸੀ ਜਿੱਥੇ ਉਹ ਕਾਰਵਾਈ ਹੋਈ ਸੀ। ਮੈਂ ਇਹਦੇ ਘਰੇ ਖੜ੍ਹਾ ਸੀ ਬਾਈ। ਉੱਥੇ ਆ ਕੇ ਜਦੀ ਵਾਪਸ ਮੁੜੇ, ਕਹਿੰਦੇ ਵੀ ਆ ਜਾ ਵੀਰੇ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਆ ਜਾ ਬਸ। ਉੱਥੇ ਲਿਜਾ ਕੇ ਜਦੋਂ ਮੌਕਾ ਦਿਖਾਇਆ, ਦੇਖਣ ਯੋਗ ਨਹੀਂ ਸੀ। ਜੋ ਉਸ ਬੰਦੇ ਨੇ ਮੇਰੀ ਘਰ ਵਾਲੀ ਦੀ ਹਾਲਤ ਕੀਤੀ, ਦੇਖਣ ਦਾ ਕੋਈ ਦੁਸ਼ਮਣ। ਸਿਰ ਖੁੱਲ੍ਹਾ ਪਿਆ ਸੀ, ਗਲ 'ਚ ਉਹਦੇ ਚੁੰਨੀ ਆਹ ਸਾਰੇ ਦਾਗ ਸੀਗੇ ਮੂੰਹ 'ਤੇ ਅਤੇ ਖੂਨ ਵਗਦਾ ਪਿਆ ਸੀ। ਇੰਨਾ ਜੋਗਾ ਪਰਮਾਤਮਾ ਨੇ ਪਤਾ ਨਹੀਂ ਲਾਜ ਰੱਖ ਲਈ, ਮੈਂ ਆਪਣੇ ਮੁੰਡੇ ਨੂੰ ਨਾਲ ਲੈ ਗਿਆ। ਜੇ ਕਿਤੇ ਆਪਦੀ ਮਾਂ ਦੀ ਉਹੋ ਜਿਹੀ ਹਾਲਤ ਤੇ ਦਿੱਤੀ ਤੇ ਕੀ ਬੀਤਣੀ ਸੀ।
ਹੌਸਲਾ ਰੱਖੋ ਬਈ, ਦੁੱਖਾਂ ਦਾ ਪਹਾੜ ਤੁਹਾਡੇ ਸਿਰ ਤੇ ਟੁੱਟਿਆ ਹੋਇਆ। ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਪਰਿਵਾਰ?
ਪੁਲਿਸ ਨੇ ਵੈਸੇ ਪਹਿਲੇ ਮੇਰੇ ਮੁਹੱਲੇ ਵਾਲਿਆਂ ਨੇ, ਉਹ ਵੀ ਮੁੰਡੇ ਨੇ ਸਾਰੇ ਬਹੁਤ ਸਾਥ ਦਿੱਤਾ। ਉੱਦਣ ਸਾਰੀ ਰਾਤ ਕੋਈ ਨਹੀਂ ਸੁੱਤਾ ਜੀ। ਸਾਰੇ ਮੋਟਰਸਾਈਕਲ ਕੋਈ ਗੱਡੀ ਲੈ ਕੇ ਕਿੱਧਰ ਨੂੰ ਆ ਵੀ ਸੀ, ਇਹ ਵੀ ਇੱਥੇ ਗਏ ਸੀਗੇ, ਇਹ ਅਹਿਮਦਗੜ੍ਹ ਚਲੇ ਗਿਆ ਵੀ ਕਿਤੇ ਉੱਧਰ ਨਾ ਚਲਾ ਜਾਵੇ, ਕੋਈ ਕਿੱਧਰ ਨੂੰ ਚਲਾ ਗਿਆ, ਕਿਤੇ ਨੂੰ। ਫਿਰ ਲੋਕੇਸ਼ਨ ਕਦੇ ਕਿਤੇ ਦੱਸੇ, ਕਦੇ ਕਿਸੇ ਕਿਤੇ। ਮੈਨੂੰ ਪੁਲਿਸ ਵਾਲੇ ਲੈ ਗਏ ਸੀਗੇ ਜੀ ਨਾਲ।
ਪੁਲਿਸ ਨੇ ਆਪਣੀ ਕਾਰਵਾਈ ਵਧੀਆ ਕੀਤੀ?
ਬਹੁਤ ਵਧੀਆ ਕਾਰਵਾਈ ਕੀਤੀ। ਮੈਂ ਉਹਨਾਂ ਨੇ ਤਾਂ ਬਹੁਤ ਵਧੀਆ, SHO ਸਾਹਿਬ ਨੇ ਇੱਥੇ ਉਹਨਾਂ ਮੇਰੇ ਨਾਲ ਅਸੀਂ ਨਾਲ ਹੀ ਆਏ ਹਾਂ ਸਾਡੇ ਉਹ।
ਗੁਲਜ਼ਾਰ ਜੀ, ਮੈਨੂੰ ਇੱਕ ਚੀਜ਼ ਦੱਸੋ, ਤੁਹਾਨੂੰ ਪਹਿਲਾ ਸ਼ੱਕ ਬਬਲੂ ਯਾਦਵ ਤੇ ਕਿਵੇਂ ਗਿਆ ਕਿ ਇਹ ਜੋ ਕੰਮ ਕੀਤਾ ਬਬਲੂ ਯਾਦਵ ਨੇ ਕੀਤਾ? ਤੁਹਾਡਾ ਸ਼ੱਕ ਉਹਦੇ ਤੇ ਕਿਵੇਂ ਗਿਆ?
ਉੱਥੋਂ ਨਾ ਬੰਦਾ ਕੋਈ ਜਾ ਰਿਹਾ ਸੀਗਾ ਰੋਟੀ ਪਾਉਣ, ਇਹ ਮੇਰੇ ਘਰ ਵਾਲੀ ਉਹਦੇ ਕੋਲੇ ਖੜ੍ਹੀ ਸੀ।
ਬਬਲੂ ਦੇ?
ਬਬਲੂ ਦੇ ਜੀ।
ਉਹਦੇ ਕੋਲ ਖੜੇ ਅੱਛਾ।
ਉਸ ਟਾਈਮ, ਹਾਂਜੀ। ਉਸ ਬੰਦੇ ਨੇ ਜਾ ਕੇ ਫਿਰ ਆਪਣੇ ਉਹਨੂੰ ਸਰਪੰਚ ਨੂੰ ਦੱਸਿਆ ਵੀ ਉਹ ਬੰਦਾ ਨਾ ਉਹਦੇ ਭਾਈ ਨੂੰ ਜਾ ਕੇ ਮਿਲਿਆ, ਕਹਿੰਦਾ ਵੀ ਤੇਰਾ ਭਰਾ ਉੱਥੇ ਕਿਸੇ ਜਨਾਨੀ ਕੋਲੇ ਖੜ੍ਹਾ ਵਾ। ਉਹ ਜਦੋਂ ਵਾਪਸ ਆਏ ਅਤੇ ਉਸ ਟਾਈਮ ਫਿਰ ਉਹ ਉੱਥੇ ਹੈ ਨਹੀਂ ਸੀਗੇ।
ਅੱਧੇ ਘੰਟੇ ਬਾਅਦ ਵਾਪਸ ਆਇਆ ਸੀ।
ਅੱਧੇ ਘੰਟੇ ਬਾਅਦ ਜਾਣੀ ਵਾਪਸ ਆਏ ਉਹ, ਉਦੋਂ ਬਾਅਦ 'ਚ ਉਹ ਉੱਥੇ ਹੈ ਨਹੀਂ ਸੀਗੇ। ਉਹ ਜਿੱਥੇ ਜਾਣੀ ਉਹ ਖੜ੍ਹੇ ਸੀ ਸਕੂਲ ਕੋਲੇ, ਉਹ ਉੱਥੇ ਲੱਭੀ ਗਏ ਨੇ ਅਤੇ ਕਾਰਵਾਈ ਕਿਤੇ ਹੋਰ ਹੋਈ ਸੀ ਨਾਲ ਉਦੋਂ ਅੱਗੇ ਜਾ ਕੇ।
ਤੇ ਬਬਲੂ ਨੂੰ ਤੁਸੀਂ ਅਗਲੇ ਦਿਨ ਫੜਿਆ?
ਸੁਬਾਹ 3 ਵਜੇ ਜੀ।
ਸਵੇਰੇ 3 ਵਜੇ ਫੜਿਆ।
ਉਸੇ ਰਾਤ, ਉਸੇ ਰਾਤ, ਉਸੇ ਰਾਤ।
ਸਵੇਰੇ 3 ਵਜੇ, ਉਸੇ ਰਾਤ ਨੂੰ ਜੀ 3 ਵਜੇ ਫੜਿਆ ਜੀ, 3 ਵਜੇ ਹੋਏ ਸੀਗੇ। ਉਸ ਟਾਈਮ SHO ਸਾਹਿਬ ਮੇਰੇ ਨਾਲ ਸੀਗੇ, ਇੱਕ ਸਿਪਾਹੀ ਸੀਗਾ ਨਾਲ ਜੀ, ਅਤੇ ਸਾਡੇ ਮੁਹੱਲੇ ਤੋਂ ਸੀਗੇ ਦੋ ਬੰਦੇ ਨਾਲ, ਇੱਕ ਮੇਰਾ ਛੋਟਾ ਰਿਸ਼ਤੇਦਾਰ ਸੀ, ਉਹ ਵੀ ਨਾਲ ਹੀ ਸੀ ਮੇਰੇ, ਸਾਲਾ ਮੇਰਾ।
ਉਹ ਨਾਲ ਸੀਗਾ।
ਇਹਦਾ ਅੱਗੇ ਵੀ ਕੁਝ ਇਹੋ ਜਿਹੇ ਸ਼ਿਕਾਇਤਾਂ ਮਿਲੀਆਂ ਹੈਗੀਆਂ ਬਬਲੂ ਦੀਆਂ?
ਮੈਂ ਨਹੀਂ, ਮੈਂ ਉੱਥੇ ਰਹਿੰਦਾ ਹੁਣ ਮੈਂ 6 ਮਹੀਨੇ ਰਹਿ ਰਿਹਾ, ਸਾਡੇ ਕੋਲੇ ਕਦੇ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਸੀਗੀ ਨਾ। ਮੇਰੇ ਨਾਲ ਭਾਈਆਂ ਵਾਂਗੂ ਵਰਤਣ ਲੱਗ ਗਿਆ ਸੀ ਉਹ, ਜਿਵੇਂ ਭਾਈ ਹੁੰਦਾ ਜੀ, ਇੱਕ ਨਾਲ ਰਹਿਣ ਲੱਗ ਗਿਆ ਸੀ ਮੇਰੇ ਨਾਲ ਉਹ।
ਜਦੋਂ ਬਬਲੂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿੱਤਾ, ਕੋਈ ਬਬਲੂ ਨੇ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹਨੇ ਕਿਉਂ?
ਨਸ਼ੇ 'ਚ ਸੀ, ਫੁੱਲ ਨਸ਼ਾ ਕੀਤਾ ਸੀ ਉਹਦਾ।
ਕਿਸ ਚੀਜ਼ ਦਾ ਨਸ਼ਾ ਸੀ?
ਦਾਰੂ ਦਾ ਜੀ।
ਦਾਰੂ
ਦਾਰੂ ਫੁੱਲ ਪੀਤੀ ਸੀਗੀ ਉਹਦੀ, ਦਾਰੂ ਫੁੱਲ ਪੀਤੀ ਸੀ। ਮੇਰੇ ਵੇਲੇ ਇੱਕ ਬੰਦਾ ਮੇਰੇ ਮੁਹੱਲੇ ਦਾ ਨਾਲ ਸੀ, ਉਹਨੇ ਉਹਨੂੰ ਪੁੱਛਿਆ ਜਦੋਂ ਉਹਦੇ ਵਿੱਚ ਨਾ ਟਾਕੇ 'ਚ ਬੰਦ ਕਰ ਲਈ ਸੱਤ ਛਡਾ ਕੇ, ਉਹ ਉਹਨੂੰ ਪੁੱਛ ਰਿਹਾ ਸੀਗਾ ਵੀ ਤੂੰ ਸਾਲਿਆ ਇਹ ਕੀ ਕੀਤਾ ਵਾ, ਤੂੰ ਕਾਹਤੇ ਮਾਰੀ? ਤਾਂ ਉਹਨੇ ਇਹ ਜਵਾਬ ਦਿੱਤਾ ਅਖੇ ਮੈਂ ਤਾਂ ਮਾਰੀ ਨਹੀਂ, ਕਹਿੰਦਾ ਵੀ, ਕਹਿੰਦਾ ਆਪੇ ਹੀ ਮਰ ਗਈ, ਕਹਿੰਦਾ ਮੈਂ ਨਹੀਂ ਮਾਰੀ, ਕਹਿੰਦਾ ਆਪੇ ਹੀ ਮਰ ਗਈ। ਉਹ ਕਹਿੰਦਾ ਸਾਲਿਆ ਕਮਲਾ ਇਹੋ ਜਿਹੀ ਹਾਲਤ 'ਚ ਮਰੂ ਉਹ ਇੱਕਣ। ਇਹ ਗੱਲ ਹੋਈ, ਉਹਨੇ ਉਹਨੂੰ ਜਵਾਬ ਦਿੱਤੇ ਸੀਗੇ ਬੰਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਅੰਦਰ ਬਾਹਰ ਉੱਧਰ ਬੰਦ ਕਰਤੇ ਸੀ ਫਿਰ ਇਹ ਤਾਂ ਫਿਰ ਘਰ ਨੂੰ ਆਏ। ਬਸ ਇਹੀ ਗੱਲ ਬਾਤ ਹੈ।
ਜਿਵੇਂ ਪੁਲਿਸ ਦੇ ਵੱਡੇ ਅਫਸਰਾਂ ਨੇ ਕੈਮਰੇ ਦੇ ਉੱਤੇ ਆ ਕੇ ਇਹ ਕਿਹਾ, ਜਿਹੜੀ ਗੱਲ ਤੁਹਾਨੂੰ ਵੀ ਤਕਲੀਫ ਦਿੰਦੀ, ਸਾਨੂੰ ਵੀ ਤਕਲੀਫ ਦਿੰਦੀ ਹੈਗੀ ਆ।
ਉਹੀ ਤਾਂ ਮੈਂ ਸੁਣੀ ਆ ਜੀ, ਜਿਹੜੀ ਮੈਨੂੰ ਤਕਲੀਫ ਦੇ ਰਹੀ ਆ ਜੀ, ਵੀ ਉਹ ਬੰਦੇ ਨੇ ਮੇਰੇ ਨਾਲ ਖਾਧਾ, ਮੈਨੂੰ ਖਾ ਕੇ ਵੀ ਜੇ ਕੋਈ ਐਸੀ ਵੈਸੀ ਗੱਲ ਸੀ ਬਸ ਸੀ ਮੇਰੀ ਘਰਵਾਲੀ ਮੈਨੂੰ ਦੱਸ, ਕੁਛ ਤਾਂ ਪਤਾ ਲੱਗਦਾ ਜੀ। ਮੇਰਾ ਮੁਹੱਲਾ ਵੱਸਦਾ, ਜਾਂਦੇ ਹੀ ਦੱਸ ਜਾਂਦੀ ਵੀ ਮੈਨੂੰ ਉਹ ਕੋਈ ਉਹਦੇ ਚਿਹਰੇ 'ਤੇ ਹਾਵ ਭਾਵ ਨਹੀਂ ਸੀਗਾ, ਤਾਂ ਉਹਨੂੰ ਘੇਰ ਲੈਂਦੇ, ਫਿਰ ਜਾ ਕੇ ਪੁੱਛਦੇ ਵੀ ਕੀ ਗੱਲ ਹੈ।
ਗੁਲਜ਼ਾਰ ਜੀ, ਇੱਕ ਚੀਜ਼ ਹੋਰ ਦੱਸੋ ਮੈਨੂੰ ਕਿ ਕੀ ਪੁਲਿਸ ਨੇ ਇਸ ਚੀਜ਼ ਦੀ ਤਹਿਕੀਕਾਤ ਕੀਤੀ ਹੈ ਕਿ ਉਹਨੇ ਸਿਰਫ ਕਤਲ ਹੀ ਕੀਤਾ ਜਾਂ ਉਸ ਤੋਂ ਪਹਿਲਾਂ ਵੀ ਉਸਨੇ ਕੋਈ ਤੁਹਾਡੀ ਪਤਨੀ ਦੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਜਾਂ ਕੁਛ ਕੀਤਾ, ਕੁਛ ਇਹੋ ਜਿਹਾ ਰਿਪੋਰਟ 'ਚ ਸਾਹਮਣੇ ਆਇਆ?
ਨਹੀਂ, ਹਜੇ ਤੱਕ ਤਾਂ ਮੇਰੇ ਕੋਈ ਨਹੀਂ ਆਇਆ, ਹਜੇ ਤੱਕ ਨਹੀਂ ਕੋਈ ਆਇਆ, ਹਜੇ ਤੱਕ ਕੁਛ ਨਹੀਂ।
ਤੁਹਾਨੂੰ ਇਸ ਵਕਤ ਪ੍ਰਸ਼ਾਸਨ ਵੀ ਸੁਣਦਾ ਪਿਆ, ਤੁਹਾਨੂੰ ਇਸ ਵਕਤ ਲੋਕ ਵੀ ਸੁਣਦੇ ਪਏ ਆ, ਇਸ ਵਕਤ ਪੰਜਾਬ ਦੀ ਜਿੰਨੀ ਵੀ ਆਵਾਮ ਹੈ ਤੁਹਾਨੂੰ ਸੁਣ ਰਹੀ ਹੈ। ਤੁਹਾਡੇ ਤਿੰਨ ਬੱਚੇ ਆ ਔਰ ਤੁਹਾਡੇ ਘਰ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈਗੇ ਆ। ਤੁਸੀਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਜੋ ਲੋਕ ਤੁਹਾਨੂੰ ਸੁਣਦੇ ਪਏ ਆ?
ਹਾਂਜੀ, ਅਪੀਲ ਇਹੀ ਕਰਨਾ ਜੀ, ਬਸ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਿਹੜੇ ਹਿਸਾਬ ਨਾਲ ਉਹਨੇ ਮੇਰੇ ਘਰਵਾਲੀ ਦੇ ਹਾਲਾਤ, ਮੇਰੇ ਬੱਚੇ ਰੁਲ ਗਏ ਆ ਜੀ, ਫਾਂਸੀ ਤੋਂ ਘੱਟ ਹੋ ਸਕਦਾ।
ਪੁਲਿਸ ਨੇ ਉਹਦੇ ਕੋਲ ਇਹ ਚੀਜ਼ ਪੁੱਛੀ ਕਿ ਤੂੰ ਕਤਲ ਕੀਤਾ, ਕਿਵੇਂ ਕੀਤਾ? ਉਹਨੇ ਦੱਸਿਆ, ਬਿਆਨ ਕੀਤਾ ਉਹਨੇ?
ਇਹ ਤਾਂ ਉਹਨਾਂ ਦੀ ਕਾਰਵਾਈ ਮੈਨੂੰ ਤਾਂ ਹੁਣ ਇੱਥੇ ਆਇਆ ਗਿਆ, ਮੈਂ ਤਾਂ ਹੁਣ ਇਕੱਲਾ ਕਹਿ ਰਿਹਾ, ਮੈਂ ਮੇਰਾ ਬਾਪ ਵੀ ਹੈ ਨਹੀਂ ਗਾ ਜੀ, ਨਾ ਮੇਰਾ ਕੋਈ ਭਾਈ ਹੈ, ਨਾ ਭੈਣ ਹੈ ਜੀ, ਇਕੱਲਾ ਹੀ ਆ ਜੀ ਮੈਂ ਤਾਂ।
ਤੁਸੀਂ ਕਿਹਾ ਕਿ ਤੁਹਾਡਾ ਚੰਗਾ ਹੋਇਆ ਵੱਡਾ ਮੁੰਡਾ ਤੁਹਾਡੇ ਨਾਲ ਨਹੀਂ ਸੀਗਾ, ਨਹੀਂ ਤੇ ਆਪਣੀ ਮਾਂ ਨੂੰ ਉਸ ਹਾਲਤ 'ਚ ਦੇਖ ਕੇ
ਖਬਰ ਕੀ ਹੋ ਜਾਂਦਾ ਜੀ, ਮਰ ਜਾਂਦਾ ਇਹ, ਕੰਧਾਂ 'ਚ ਟੱਕਰਾਂ ਮਾਰ ਮਾਰ ਕੇ ਮਰ ਜਾਂਦਾ ਵੀ ਇਹੋ ਜਿਹੀ ਹਾਲਤ ਸੀਗੀ ਉਹਦੀ।
ਗੁਲਜ਼ਾਰ ਜੀ, ਇੱਕ ਜਿਹੜੀ FIR ਹੈ, FIR ਦੇ ਵਿੱਚ ਇੱਕ ਸ਼ਬਦ ਦੀ ਵਰਤੋਂ ਪੁਲਿਸ ਦੇ ਵੱਲੋਂ ਤੁਹਾਡੇ ਆਧਾਰ ਦੇ ਉੱਤੇ ਕੀਤੀ ਗਈ ਹੈ ਕਿ ਜਦੋਂ ਉੱਥੇ ਤੁਸੀਂ ਉਹ ਦੇਖਦੇ ਹੋ ਆਪਣੀ ਪਤਨੀ ਨੂੰ ਤੇ ਜਿਹੜੀ ਲਾਸ਼ ਦੇ ਹਾਲਾਤ ਸੀ ਉਹ ਆਪੱਤੀਜਨਕ ਸੀਗੇ, ਕੁਛ ਜੇ ਇੱਦਾਂ ਦਾ ਸੀ ਉਸ ਵਕਤ, ਕਿਉਂਕਿ FIR ਦੇ ਵਿੱਚ ਇਹ ਤੁਹਾਡੇ ਵੱਲੋਂ।
ਹਾਂਜੀ ਹਾਂ, ਇਹੀ ਹਾਲਤ ਸੀ, ਬਹੁਤ ਬੱਤੇ ਸੀ, ਇੰਨੀ ਚੀਜ਼ ਉੱਪਰੋਂ ਢਕੀ ਹੋਈ ਸੀ, ਬਾਕੀ ਸਿਰ ਪਾੜਿਆ ਹੋਇਆ ਸੀ, ਗਲ ਦੇ ਵਿੱਚ ਚੁੰਨੀ ਸੀ।
ਬਈ ਤੁਸੀਂ ਕੀ ਕੁਛ ਪ੍ਰਸ਼ਾਸਨ ਨੂੰ, ਜਿਵੇਂ ਤੁਹਾਡੇ ਫਾਦਰ ਸਾਹਿਬ ਕਹਿ ਰਹੇ ਹੈਗੇ ਆ ਕਿ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤੁਸੀਂ ਕਿਸ ਚੀਜ਼ ਦੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਵੀ ਉਹਨੂੰ ਫਾਂਸੀ ਹੋਵੇ, ਵੀ ਫਾਂਸੀ ਹੋਵੇ, ਵੀ ਉਹ ਜਾਂ ਉਮਰ ਕੈਦ ਹੋਵੇ, ਵੀ ਬਾਹਰ ਨਹੀਂ ਆਉਣਾ ਚਾਹੀਦਾ ਉਹ ਕਦੇ ਵੀ।
ਕਦੀ ਤੁਹਾਡੇ ਨਾਲ ਗੱਲ ਕਰਦਾ ਸੀ ਉਹ ਬੰਦਾ ਬਬਲੂ ਯਾਦਵ, ਤੁਹਾਨੂੰ ਮਿਲਦਾ ਸੀ?
ਹਾਂਜੀ ਹਾਂਜੀ, ਉੱਥੇ ਹੀ ਹੁੰਦਾ ਸੀਗਾ ਜੀ। ਉੱਥੇ ਇੱਕ ਮੈਨੂੰ ਸਕੂਲੇ ਉਹੀ ਛੱਡ ਕੇ ਆਉਂਦਾ ਸੀਗਾ, ਜਾਣੀ ਕਿ ਇਹ ਨਹੀਂ ਪਤਾ ਸੀਗਾ ਵੀ ਆਹ ਵੀ ਕਰ ਦੂਗਾ।
ਖੈਰ ਦੋਸਤੋ, ਇਹ ਇੱਕ ਬੜਾ ਸੈਂਸੇਸ਼ਨਲ ਮੁੱਦਾ ਸੀਗਾ ਪੰਜਾਬ ਦਾ, ਜੋ ਸਿਰਫ ਕਹਿ ਲਓ ਕਿ ਅਖਬਾਰਾਂ ਦੀਆਂ ਛੋਟੇ-ਛੋਟੇ ਕਾਲਮ ਦੀਆਂ ਖਬਰਾਂ ਬਣ ਕੇ ਰਹਿ ਗਿਆ ਜਾਂ ਸੋਸ਼ਲ ਮੀਡੀਆ 'ਤੇ ਇਸ ਪਰਿਵਾਰ ਦੇ ਨਾਲ ਇੱਕ ਹਿਸਾਬ ਦਾ ਧੱਕਾ ਹੀ ਕੀਤਾ ਗਿਆ ਉਹਨਾਂ ਲੋਕਾਂ ਵੱਲੋਂ ਜਿਨ੍ਹਾਂ ਨੂੰ ਅਧੂਰੀ ਜਾਣਕਾਰੀ ਸੀਗੀ। ਗੁਲਜ਼ਾਰ ਹੋਰਾਂ ਦੇ ਤਿੰਨ ਬੱਚੇ ਆ, ਇਹ ਵੱਡਾ ਮੁੰਡਾ, ਦੋ ਛੋਟੇ ਬੱਚੇ, ਦੋ ਮਾਈਨਰ ਹੈ। ਇਹ ਜਦੋਂ ਬਾਹਰ ਇਸ ਘਰ ਤੋਂ ਦਰਵਾਜ਼ੇ ਤੋਂ ਬਾਹਰ ਕਦਮ ਰੱਖਦੇ ਆ ਤਾਂ ਲੋਕਾਂ ਦੀਆਂ ਜਿਹੜੀਆਂ ਨਿਗਾਹਾਂ ਨੇ, ਜੋ ਅੱਖਾਂ ਨੇ, ਉਹ ਇਹਨਾਂ ਕੋਲੋਂ ਬਰਦਾਸ਼ਤ ਇਸ ਕਰਕੇ ਨਹੀਂ ਹੁੰਦੀਆਂ ਕਿਉਂਕਿ ਇਹਨਾਂ ਦੀ ਮਾਂ ਦੇ ਬਾਰੇ ਗਲਤ ਚੀਜ਼ ਫੈਲਾਈ ਗਈ ਹੈ। ਇਹ ਕਿਹਾ ਗਿਆ ਕਿ ਉਸ ਪ੍ਰਵਾਸੀ ਦੇ ਨਾਲ ਜਿਹਦਾ ਨਾਮ ਬਬਲੂ ਯਾਦਵ ਔਰ ਜੋ ਬਿਹਾਰ ਦਾ ਰਹਿਣ ਵਾਲਾ ਸੀਗਾ, ਉਹਦੇ ਨਾਲ ਇਹਨਾਂ ਦੀ ਪਤਨੀ ਦੇ ਔਰ ਇਹਨਾਂ ਦੀ ਮਾਂ ਦੇ ਨਾਜਾਇਜ਼ ਸੰਬੰਧ ਸੀਗੇ, ਜੋ ਕਿ ਇਹ ਬੱਚਾ ਆਪਣੀ ਮਾਂ ਦੇ ਨਾਲ 24 ਘੰਟੇ ਰਹਿੰਦਾ ਸੀਗਾ ਔਰ ਇਹਨਾਂ ਦੇ ਪਿਤਾ ਮੁਤਾਬਕ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਸਿਰਫ ਤੇ ਸਿਰਫ ਬਦਨਾਮ ਕੀਤਾ ਗਿਆ। ਔਰ ਇਹ ਗੱਲ ਤੁਹਾਡੇ ਤੱਕ ਪਹੁੰਚਾਉਣੀ ਇਸ ਕਰਕੇ ਜ਼ਰੂਰੀ ਸੀਗੀ ਕਿਉਂਕਿ ਇਹ ਖਬਰ ਬਹੁਤ ਲਾਰਜਰ ਆਡੀਅੰਸ ਤੱਕ ਪਹੁੰਚੀ ਸੀਗੀ, ਲੇਕਿਨ ਜੋ ਅਸਲ ਕਹਾਣੀ ਸੀਗੀ ਇਹਨਾਂ ਦੇ ਮੂੰਹੋਂ ਜਾਣਨੀ ਬਹੁਤ ਜ਼ਰੂਰੀ ਸੀ। ਕੈਮਰੇ ਦੇ ਪਿੱਛੇ ਮੇਰਾ ਸਾਥ ਦੇ ਰਹੇ ਸੀਗੇ ਰਮਨੀਤ ਤੇ ਜਗਮੀਤ, ਤੇ ਕੈਮਰੇ ਦੇ ਅੱਗੇ ਮੇਰੇ ਸਹਿਯੋਗੀ, ਮੇਰੇ ਸਾਥੀ Auzar TV ਤੋਂ ਜਗਸੀਰ ਸੀਗੇ ਤੇ ਸਟੇਟ ਤੋਂ ਗਗਨਦੀਪ। ਫਿਲਹਾਲ ਸਾਨੂੰ ਦਵੋ ਇਜਾਜ਼ਤ, ਰੱਬ ਖੈਰ ਕਰੇ।